ਬਹਿ ਜਾਓ ਤੁਸੀਂ ਨਾਲ, ਬਹਿ ਜਾਓ। ਜਾਣਾ ਜਿਹਨੇ ਬਹਿਣਾ ਤੁਸੀਂ ਬਹਿ ਜਾਓ ਨਾਲ।
ਮੈਂ ਬਾਅਦ ਚ ਕਰਦੀ ਆ, ਮੈਂ
ਉਹ ਵਿੱਚ ਬਹਿ ਜਾਓ ਤੁਸੀਂ, ਬਹਿ ਜਾਓ ਵਿੱਚ।
ਇਹਨਾਂ ਦੇ ਘਰ ਨਾਲ ਦੀ ਕੌਣ?
ਮਾਰਿਆ ਕੁੱਟਿਆ ਬਾਗੀਆਂ ਵਾਲੀ ਕੋਈ।
ਤੁਹਾਡਾ ਪਿੰਡ ਝੰਬੋ ਸਿਵਲ ਹਸਪੀਟਲ ਹੋਰ ਕਰ ਲਓ।
ਦੇਖੀ ਕੀ ਹੋ ਗਿਆ, ਭਾਜੀ ਨੈਟ ਨੈਟ ਨਹੀਂ ਇੱਕ ਨੈਟ ਨਹੀਂ ਚੱਲਦਾ।
ਤਿੰਨ ਜਾਣੇ ਹੈ? ਇਹਦਾ ਕੋਈ ਨਿਆਣਾ ਨੂਣਾ ਵੀ ਮੁੰਡਾ ਮੰਡਾ ਇੱਕ ਦੇ ਹੱਥ ਕਰਦੀ ਦਿਨੇ ਦਿਨੇ। ਨਾਲੇ ਉਹਨਾਂ ਬਜ਼ੁਰਗ ਨਾਲ ਕਾਹਦੀ ਦੁਸ਼ਮਣੀ, ਕਿਹੜਾ ਬੁ- ਬਜ਼ੁਰਗ ਬੰਦਾ, ਬਜ਼ੁਰਗ।
ਯਾਰ ਕੋਈ ਐਡੀ ਗੱਲਬਾਤ ਨਹੀਂ ਉਹਦੀ ਵਿਚਾਰੇ ਦੀ, ਕੰਮ ਕਰ ਜਾਂਦਾ ਅਗਲਾ, ਸ਼ਾਮ ਨੂੰ ਘਰ ਨੂੰ ਆਉਂਦਾ, ਦਿਨੇ ਸਵੇਰੇ ਜਾਂਦਾ।
ਕਿੱਦਾਂ ਭਾਜੀ? ਦੇਖੋ ਤਾਂ ਕੋਈ ਦਿਨੇ ਹੀ ਦੱਸੋ ਹੈ ਐਡੀ ਕਿ ਹਨੇਰ ਕਰਦੀ ਯਾਰ ਭਾਜੀ। ਮੁੰਡਾ ਝੰਬੋਵਾਲ ਦਾ ਬਜ਼ੁਰਗ ਆ, ਸਾਢੇ ਸੱਤਰ ਸਾਲ ਦੀ ਉਮਰ ਆ। ਕਿਹੜਾ ਮੁੰਡਾ?
ਸਰਪੰਚ ਆ।
ਕਿਹੜਾ ਸਾਬਕਾ ਸਰਪੰਚ ਰਿਹਾ? ਸਰਪੰਚ ਰਿਹਾ?
ਹੋਰ ਹੋਰ।
ਅੱਛਾ।
ਮੁੰਡੇ ਦੇ ਬਾਹਰ ਆ।
ਹਾਂ।
ਘਰ ਵਾਲੀ ਪੂਰੀ ਹੋਈ ਆ।
ਉਹ ਨੰਬਰ ਨਾ ਮਿਲੇ, ਕਾਲੇ ਭਾਈ ਨੂੰ ਫੋਨ ਪਾਇਆ, ਕਹਿੰਦਾ ਹੁਸ਼ਿਆਰਪੁਰ ਆ ਮੈਂ। ਮੈਂ ਕਿਹਾ ਘਰ ਕਿਸੇ ਨੂੰ ਦੱਸ।
ਉਹ ਮੈਂ ਤਾਂ ਛੋਟੇ ਦੀ ਘਰ ਵਾਲੀ ਨੇ ਫੋਨ ਕੀਤਾ ਮੈਨੂੰ, ਇਹ ਵੀ ਕ- ਮਗਰੇ ਹੀ ਸੀ ਕਿਤੇ।
ਇਹ ਦਸ ਮਿੰਟ ਬਾਅਦ ਆਏ ਭੈਣ ਜੀ ਨੂੰ, ਪੰਜ ਮਿੰਟ ਬਾਅਦ ਆਇਆ ਮੈਨੂੰ।
ਇਹ ਕਹਿੰਦਾ ਮੇਰੇ ਮੂਹਰੇ ਮੂਹਰੇ ਹੋਇਆ ਇਹ ਦੰਗਲ ਦੇ ਪਹਿਲਾਂ।
ਆ ਬਾਈਆਂ ਮੋਹਰੇ ਹੋਇਆ ਇਹਨਾਂ ਦੇ ਬਾਈਆਂ ਆ ਵੀ ਇਹਦੇ ਬਾਈ ਦੇ ਮੋਹਰੇ ਹੋਇਆ।
ਸਾਡੇ ਸਾਹਮਣੇ।
ਇਹ ਭਾਈ ਪਿੱਛੇ ਦੇ ਆਪਾਂ।
ਹਾਂਜੀ ਵੀਰੇ, ਜਿਹੜਾ ਆਹ ਘਟਨਾ ਵਾਪਰੀ ਆ ਜਿਹੜਾ ਤੇਰੇ ਸਾਹਮਣੇ, ਕਿੱਦਾਂ ਇਹ ਵਾਪਰੀ, ਕਿਵੇਂ ਆ?
ਭਾਜੀ ਇਹ ਤਿੰਨ ਜਾਣੇ ਸੀਗੇ।
ਅੱਛਾ।
ਸਿਟੀ ਐਂਡ ਮੋਟਰਸਾਈਕਲ ਸੀਗਾ ਇਹਨਾਂ ਕੋਲ।
ਹੂੰ।
ਤੇ ਮੈਂ ਆ ਰਿਹਾ ਸੀ, ਜਦ ਮੇਰੇ ਆਉਂਦੇ ਨੂੰ ਉਹਨੇ ਸਿੱਟ ਲਿਆਈ ਥੱਲੇ।
ਅੱਛਾ।
ਜਾਂ ਜਦ ਮੈਂ ਉਹਨਾਂ ਨੂੰ ਬਾ- ਮਾਰ ਕੇ ਕੁੱਟ ਕੇ ਬਾਹਰ ਨਿਕਲ ਰਹੇ ਸੀ ਇੱਥੋਂ।
ਹੂੰ।
ਤੇ ਰਾਤੇ ਰਾਹੀਂ ਮੈਂ ਜਦੋਂ ਉਹਨੂੰ ਬਾਜਾਂ ਮਾਰੀਆਂ, ਮੈਂ ਰੁਕੋ ਰੁਕੋ ਰੁਕੋ, ਜਦ ਉਹ ਮੂੰਹ ਬੰਨ ਕੇ ਨਿਕਲ ਗਏ।
ਅੱਛਾ।
ਉਹਨੇ ਕਿਰਪਾਨ, ਇੱਕ ਦੇ ਹੱਥ 'ਚ ਕਿਰਪਾਨ, ਇੱਕ ਨੇ ਬਾਂਹ ਬੰਨੀ ਹੋਈ ਮੋਰੇ ਜਿਹੜਾ ਚਲਾ ਰਿਹਾ।
ਹੂੰ। ਇਹ ਆਏ ਦਾਰਾਪੁਰ ਵੱਲੋਂ ਤੇ ਗਏ ਕਿਆਂ ਨੂੰ?
ਆਏ ਦਾਰਾਪੁਰ ਵਾਲਾ, ਗਏ ਬਾਗਿਆਂ ਨੂੰ।
ਗਏ ਬਾਗਿਆਂ।
ਹਾਂਜੀ।
ਤੇ ਕੋਈ ਪੈਸੇ ਦੀ ਲੁੱਟ ਖੋਹ ਕੀਤੀ ਜਾਂ ਕੀ ਕੀਤਾ ਕੀ ਉਹਨੇ ਮਤਲਬ?
ਪੈਸਾ ਕੋਈ ਨਹੀਂ ਲੁੱਟਿਆ ਭਾਜੀ, ਪੈਸੇ ਉਦੋਂ ਮਤਲਬ ਕੋਲ ਬੈਗ ਵੀ ਸੀਗਾ, ਬੈਗ ਵੀ ਉਹਦੀ ਸਾਈਕਲ ਦੇ ਵਿੱਚ ਸੀ, ਪਰ ਕੁੱਟਿਆ ਹੀ ਆ ਭਾਜੀ।
ਸ਼ਾਇਦ ਬੈਕ ਹੋਣ ਦੇ ਵਜਾਏ ਤੇ ਤੈਨੂੰ ਦੇਖਿਆ ਹੋਵੇ ਉਹ ਚਲ ਗਏ ਹੁਣ, ਇਦਾਂ ਵੀ ਹੋ ਸਕਦੀ।
ਸ਼ਾਇਦ ਹੋ ਸਕਦੀ ਭਾਜੀ।
ਕੋਈ ਲੰਬੜਦਾਰ ਸਾਹਿਬ ਤੁਹਾਡੇ ਪਿੰਡੋਂ ਆ?
ਹਾਂਜੀ ਸਾਡੇ।
ਤੇ ਕੋਈ ਲਾਗ ਡਾਟ ਉਹਨਾਂ ਦੀ ਜਾਂ ਕੁਛ ਸਾਬਕਾ ਸਰਪੰਚ?
ਲਾਗ ਡਾਟ ਕੋਈ ਨਹੀਂ, ਆਪਣੇ ਘਰੇਲੂ। ਸਾਬਕਾ ਸਰਪੰਚ ਰਹੇ ਅੱਗੇ।
ਅੱਛਾ।
ਹਾਂਜੀ ਹਾਂਜੀ, ਕਮਲਜੀਤ ਸਿੰਘ ਦੋ ਬੇਟੇ ਇਹਨਾਂ ਦੇ ਬਾਹਰ
ਹਾਂਜੀ।
ਵੀ ਕਰਦੇ ਮਾੜੀ ਮੋਟੀ।
ਅੱਛਾ, ਠੇਕੇਦਾਰੀ ਵੀ ਕਰਦੇ ਆ।
ਹੋ ਸਕਦਾ ਪੈਸਿਆਂ ਨੂੰ ਪੈ ਗਏ ਹੋਣ।
ਹਾਂ, ਇਹ ਵੀ ਹੋ ਸਕਦੀ।
ਕੋਲਿਆਂ ਦੀਆਂ ਭੱਠੀਆਂ ਵਗੈਰਾ ਲਾਉਂਦੇ ਆ।
ਪਰ ਉਦਾਂ ਗੱਲ ਹੀ ਕਰਦਾ ਲੰਬੜਦਾਰ ਸਾਹਿਬ, ਦੇਖੋ ਕਿਹੜਾ ਕਿੰਨਾ ਰੋਡ ਵਾਦਾ ਨਾਲ ਦਿਨ ਦਿਹਾੜੇ।
ਦਿਨੇ ਭਾਜੀ।
ਹਾਂਜੀ ਮਾੜੇ, ਦੇਖੋ ਕਿੰਨੀ ਇਹ ਹਨਾ ਮਾੜੀ ਘ- ਘਟਨਾ ਇਹ ਵਾਪਰੀ ਆ।
ਮਾੜੀ ਗੱਲ ਆ ਜੀ ਇਹ ਤਾਂ।
ਪਹਿਲਾਂ ਜਦੋਂ ਇੱਕ ਮੈਂ ਪਿੱਛੋਂ ਆ ਰਿਹਾ, ਮੈਂ ਦੇਖਿਆ, ਮੈਂ ਇੱਕ ਵਾਰ ਐਕਸੀਡੈਂਟ ਹੋ ਗਿਆ, ਬੰਦਾ ਮਰ ਗਿਆ ਵਿਚਾਰਾ ਇੱਥੇ।
ਹਾਂਜੀ।
ਆਹੀ ਜਗ੍ਹਾ ਮੈਂ ਕਿਹਾ ਫੇਰ ਕਿਤੇ ਉਹੀ ਗੱਲ ਹੋ ਗਈ।
ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਤੋਂ ਵੀ ਸਾਡੇ ਭਾਜੀ ਪਹੁੰਚੇ, ਹਰਦੀਪ ਭਾਜੀ। ਹਰਦੀਪ ਭਾਜੀ, ਕਿੱਦਾਂ ਲੱਗਦਾ ਤੁਹਾਨੂੰ ਇਹ ਹਾਈ ਰੋਡ ਤੇ ਅਸੀਂ ਸਾਮ ਬੰਦਾ ਸਾਰੇ ਹੀ ਰੋਡਾਂ ਤੋਂ ਜਾਂਦੇ ਆ?
ਬਹੁਤ ਰੋਡ ਚੱਲਦਾ ਇਹ, ਆਮ ਲੇਡੀਜ਼ ਕੁੜੀਆਂ ਕੱਲੀਆਂ ਤੁਰੀਆਂ ਰਹਿੰਦੀਆਂ, ਇਹ ਤਾਂ ਮਤਲਬ ਕੋਈ ਸੁਰੱਖਿਅਤ ਹੀ ਕੋਈ ਨਹੀਂਗਾ।
ਬਿਲਕੁਲ।
ਸਾਡਾ ਤਾਂ ਬਹੁਤ ਔਖਾ ਇੱਕ ਬੰਦੇ ਨੂੰ, ਔਰ ਬੜਾ ਸ਼ਰੀਫ ਬੰਦਾ ਉਹ ਝੰਬੋ ਦੱਸਿਆ ਗਿਆ।
ਜਿਹੜਾ ਵੱਢ ਕੇ ਤੇ ਵੱਢ ਵੀ ਜ਼ਿਆਦਾ ਦਿੱਤਾ, ਕਿੱਡੀ ਲੱਤ ਸਾਰੀ ਵੱਢ ਦਿੱਤੀ, ਲਮਕਣ ਡਈ ਉਹ ਨਾਲੋਂ ਲੱਤ। ਵਾਹਿਗੁਰੂ ਵਾਹਿਗੁਰੂ। ਤੇ ਵੱਢ ਕੇ ਕਿਤੇ ਇੱਥੋਂ ਇੱਥੋਂ ਆਏ ਵੀਰੇ, ਕਿੱਥੋਂ ਸਿੱਟਿਆ? ਇੱਥੋਂ ਅੱਛਾ।
ਇੱਥੇ ਸਾਈਕਲ ਸਿੱਟਿਆ ਸੀ ਉਹਦਾ। ਇੱਥੋਂ ਚੱਕ ਕੇ ਉਹ ਥੱਲੇ ਮਾਰਿਆ ਉਹਨੂੰ।
ਇੱਥੋਂ ਚੱਕ ਕੇ ਆ ਥੱਲੇ ਲੈ ਗਏ। ਤੇ ਬਾਈ ਜਾਂ ਜੇ ਜ਼ਿਆਦਾ ਵੱਢ ਦਿੰਦੇ, ਇੱਥੇ ਦੇਖਣਾ ਵੀ ਕਿਸੇ ਨੇ ਨਹੀਂ ਹੈ।
ਕਿਸੇ ਨੇ ਦੇਖਣਾ।
ਆਹੋ,
ਆ ਦੇ ਤਾਂ ਥੱਲੇ ਕਿੱਡੀ ਡੂੰਘੀ ਜਗ੍ਹਾ, ਪਤਾ ਵੀ ਨਹੀਂ ਲੱਗਣਾ ਸੀ ਕਿਸੇ ਨੂੰ।
ਕਿਸੇ ਪਤਾ ਲੱਗਣਾ।
ਇਹ ਤਾਂ ਚਲੋ ਇਹ ਬਾਈ ਸੀਗਾ ਪਿੱਛੋਂ।
ਮੈਂ ਬਾਜਾਂ ਮਾਰੀਆਂ ਉਹਨਾਂ ਨੂੰ, ਮੈਂ ਕਿਹਾ ਖੜਾ ਦਵੋ ਪੇ ਨੂੰ, ਮੈਨੂੰ ਵੀ ਮਿਲ ਲਓ।
ਹਾਂ।
ਪਰ ਉਹ ਨਿਕਲ ਗਏ ਭਾਜੀ।
ਪਰ ਚਲੋ ਮੈਂ ਇਹ ਵੀ ਦੇਖਦਾ, ਜੇ ਇੰਨੇ ਚਲੋ ਮਾੜਾ ਮੋਟਾ ਕਰਤਾ, ਜੇ ਕਿਤੇ ਖਰੇ ਕੀ ਪਤਾ ਕਰਕੇ ਜਾਣਾ ਸੀ।
ਗੱਲ ਹੋਣੀ ਸੀ।
ਹਾਂ।
ਦਿਨ ਦਿਹਾੜੇ ਵੱਢ ਕੇ ਬੰਦੇ ਨੂੰ ਮਾਰ ਕੇ ਚਲੇ
ਮਾਰ ਕੇ ਚੱਲ ਜਾਂਦੇ, ਕੀ ਬੰਦਾ ਕਰਦਾ।
ਚਲ ਗਿਆ ਹਸਪੀਟਲ।
ਤੇ ਹੁਣ ਭੁੰਗੇ ਹਸਪੀਟਲ ਉਹਨਾਂ ਨੂੰ ਭੇਜ।
ਤੋਂ ਟੱਪ ਕੇ ਛਾਲ ਮਾਰੀ ਨਾ।
ਹੈ।
ਉਧਰੋਂ ਆਇਆ ਉਹ, ਜਦੋਂ ਆਵਾਜ਼ ਮਾਰੀ।
ਅੱਛਾ, ਉਹ ਆਇਆ ਤੇਰੇ ਸਾਹਮਣੇ ਹੋਈ ਆ?
ਹਾਂਜੀ ਹਾਂਜੀ ਭਾਜੀ, ਮੈਂ ਉਹ ਉੱਥੋਂ ਪੱਤੇ ਲੈਣ ਜਾਣ ਡਿਆ ਬੱਕਰੀ ਨੂੰ, ਇਹਨੇ ਬਾਜਾਂ ਮਾਰੀਆਂ, ਕਹਿੰਦਾ ਮੈਨੂੰ ਮਾਰਤਾ।
ਹਾਂ।
ਮੈਂ ਉੱਥੋਂ ਕੰਧ ਟੱਪਿਆ ਤੇ ਉਦੋਂ ਤੱਕ ਛੱਡ ਕੇ ਦੌੜ ਗਏ।
ਅੱਛਾ।
ਹਾਂਜੀ ਹਾਂਜੀ।
ਮੈਂ ਤਿੰਨ ਜਾਣੇ ਸੀ?
ਆਹ ਤਿੰਨ ਜਾਣੇ ਸੀਗੇ, ਦੋਵਾਂ ਨੇ ਮੂੰਹ ਬੰਨਿਆ ਤੇ ਇੱਕ ਤਾਂ ਖੁੱਲ੍ਹਾ ਹੀ।
ਉਹ ਪਛਾਣ ਸਕਦਾ ਤੂੰ ਉਹਨਾਂ ਨੂੰ?
ਨਹੀਂ, ਮੈਂ ਮੈਂ ਦੂਰ ਸੀ ਨਾ ਜਾਂਦੇ।
ਅੱਛਾ, ਦੂਰ ਸੀ।
ਸਪਲੈਂਡਰ ਮੋਟਰਸਾਈਕਲ ਇੰਨਾ ਮੈਨੂੰ ਪਤਾ।
ਇਹ ਸਿਟੀ ਹੰਡਰਡ ਵੀਰ ਕਹਿੰਦਾ, ਸਿਟੀ ਹੰਡਰਡ, ਸਿਟੀ ਹੰਡਰਡ ਕਾ ਸਪਲੈਂਡਰ ਸਪਲੈਂਡਰ ਆ ਵੀਰੇ? ਸਿਟੀ ਹੰਡਰਡ, ਇਹ ਸਿਟੀ ਹੰਡਰਡ ਕਹਿੰਦਾ। ਹਾਂ ਚਲੋ ਆਪਾਂ ਕੈਮਰੇ ਉਧਰੋਂ ਚੈੱਕ ਕਰ ਲਾਂਗੇ, ਕੈਮਰੇ ਚੈੱਕ ਕਰ ਲਾਂਗੇ।
ਹਾਂ, ਮੈਂ ਦੂਰੋਂ।
ਹਾਂ ਹਾਂ, ਪਰ ਆਪਣੇ ਇੱਧਰ ਦੀ ਨਹੀਂ ਆਏ ਹੋਣੇ, ਇੱਧਰ ਦੀ ਨਿਕਲ ਗਏ ਹੋਣੇ ਸਾਹਮਣੇ, ਉਹਨਾਂ ਨੂੰ ਪਤਾ ਇੱਧਰ ਦੀ ਕੈਮਰੇ ਲੋਕਲ ਹੀ ਹੋਣੇ ਬੰਦੇ। ਚਲੋ ਬਾਕੀ ਕਰਦੇ ਹਾਂ ਛਾਣਬੀਣ। ਬਾਕੀ ਪ੍ਰਸ਼ਾਸਨ ਨੂੰ ਵੀ ਅਪੀਲ ਆ, ਜਲਦ ਤੋਂ ਜਲਦ ਇਹਨਾਂ ਤੇ ਕਾਰਵਾਈ ਜਿਹੜੇ ਕ- ਕੀਤੀ ਜਾਵੇ, ਜੋ ਅ, ਦਿਨ ਦਿਹਾੜੇ ਇੱਕ ਬਜ਼ੁਰਗ ਤੇ ਜਾਨਲੇਵਾ ਹਮਲਾ ਕਰਕੇ ਜ਼ਖਮੀ ਕਰ ਦਿੱਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।